ਕਾਲਾ ਬੋਲੂ ਅੱਜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ। ਵੀਡੀਓ ਵੇਖਣ ਲਈ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਸ਼ਹਿਰ ਚਾਟੀਵਿੰਡ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਅੰਮ੍ਰਿਤਸਰ ਸਾਹਿਬ। ਬਾਈ ਜਿੰਦੇ ਕੋਲ ਪਹੁੰਚੇ ਆ। ਦੋ ਨਗ ਲੈ ਕੇ ਆਇਆ, ਇੱਕ ਤੁਹਾਨੂੰ ਮੁਫਤ ਗਿਫਟ ਹੀ ਆਂਦਾ ਬਾਈ ਆਂਦਾ ਕਰ ਦੇਣਾ ਅਖੀਰ ਤੇ। ਇੱਕ ਆ ਵੱਡੀ ਵੈੜ 20 ਪਲੱਸ ਜਿਹੜਾ ਮੌਕੇ ਤੇ ਆਂਦਾ ਬਾਈ ਆਂਦਾ ਚੱਲ ਰਹੀ ਆ। ਬਾਕੀ ਬਾਈ ਦੇ ਮੂੰਹ ਆਪਾਂ ਲੈਂਦੇ ਆ, ਡਿਟੇਲ ਸੁਣਦੇ ਆ ਕਿੱਦਾਂ ਦਾ ਰਹੂਗਾ ਰੇਟ ਤੇ ਕਿੱਦਾਂ ਦਾ ਰਹੂਗਾ ਇਹਨਾਂ ਦਾ ਦੁੱਧ ਦਾ ਕੰਪੀਟੀਸ਼ਨ। ਆਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਕਿੱਦਾਂ, ਠੀਕ ਹੈ? ਠੀਕ ਆ। ਹੋਰ?
ਬੱਦਰਪੁਰੀਆ YouTube channel ਵੇਖਣ ਵਾਲਿਆਂ ਬੰਦਿਆਂ ਨੂੰ ਤਹਿ ਦਿਲੋਂ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ, welcome ਜੀ।
ਸਤਿ ਸ਼੍ਰੀ ਅਕਾਲ ਜੀ।
ਬੜਾ ਹੀ ਗਰਮੀ ਕੀਤੀ ਹੈ ਨਾ।
ਗਰਮੀ ਦੇ ਚਲੋ ਨਾਲ ਹੀ ਆ ਸਾਰਿਆਂ ਦੇ ਜੀ।
ਤੇ ਐਡਰੈਸ ਕਰੀਏ ਨੋਟ ਬਾਈ ਜੀ।
ਐਡਰੈਸ ਵੀ ਜੀ ਸ਼ਹਿਰ ਆਪਣਾ ਅੰਮ੍ਰਿਤਸਰ ਦੇ, ਤਹਿਸੀਲ ਵੀ ਅੰਮ੍ਰਿਤਸਰ ਹੈ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਚਾਟੀਵਿੰਡ ਪੈਂਦਾ।
ਹਾਂ। ਹਾਂ, ਅੱਜ ਕਿੱਦਾਂ ਦਾ ਕੰਪੀਟੀਸ਼ਨ ਆਪਾਂ ਲੜਨਾ ਹੈ?
ਹਾਂਜੀ, ਅੱਜ ਵਧੀਆ ਲੜਾਂਗੇ।
ਕਿੰਨੀ ਹੈਂ? ਇੱਕ ਗਿਫਟ ਕਰਨਾ ਤੇ ਇੱਕ ਮਾੜੇ ਨੂੰ ਜਿਹਨੇ ਚਾਹ ਪਾਣੀ ਬਣਾਉਣਾ ਜਾ ਕੇ, ਹਨਾ?
ਅੱਗੇ ਇੱਟ ਕਰਨਾ ਮਾੜੇ ਬੰਦੇ ਵਾਸਤੇ। ਮੈਂ ਨਾ ਮਾਲ ਚ ਖਲੋਤੇ 100 ਰੁਪਈਆ ਵੀ ਨਹੀਂ ਨਫਾ ਲੈਣਾ।
ਠੀਕ ਆ, ਪੱਕੀ ਗੱਲ ਹੈ, ਸਹੀ ਗੱਲ।
ਪੱਕੀ ਗੱਲ ਆ।
ਤੇ ਸ਼ੁਰੂਆਤ ਇਹ ਤੋਂ ਕਰੀਏ, ਡੱਬੀ ਤੋਂ। ਇਹਦੇ ਕੋਲ ਕਿੰਨਾ ਦੁੱਧ ਆ?
ਹਾਂਜੀ, ਇਹ ਤੋਂ ਕਰ ਲਓ। ਇਹਦੇ ਕੋਲੇ ਵੀਰ ਜੀ ਜਿਹੜਾ ਆਪਾਂ 18 20 18 20 ਦੇ ਵਿੱਚ ਆਪਾਂ ਜਿਹੜਾ ਇੱਥੇ ਲੀਟਰ ਮਰਾਉਣੇ ਆਉਣਾ ਦੁੱਧ
ਉਹ ਉਂਝ ਜਿਹੜਾ ਉਂਝ ਭਾਵੇਂ 20 ਤੋਂ ਬਾਹਰ ਕਰਦੇ।
ਉਹ ਭਾਵੇਂ ਵਿਖਾਲਾ 20 ਤੋਂ ਬਾਹਰ ਦੋ ਬਾਲਟੀਆਂ ਕੱਢ ਕੇ ਵਿਖਾ ਦੇ।
ਤੇ ਸੂਆ ਦੂਜਾ, ਤੇ ਸੂਈ ਕਿੰਨੇ ਕੁ ਦਿਨਾਂ ਦੀ ਹੋਊਗੀ?
ਸੂਆ ਦੂਜਾ। ਸੂਈ ਅੱਜ ਵੀ ਜੀ ਨੂੰ ਸੂਈ ਨੂੰ ਸਤਵਾਂ ਦਿਨ ਜਠਵਾਂ।
ਹਾਂ, ਹਫ਼ਤਾ ਆ ਗਿਆ ਯਾਨੀ ਕਿ।
ਆਹ ਹਫ਼ਤਾ ਹੋ ਗਿਆ।
ਤੇ ਤੋਰਾ ਕਰਵਾ ਦੇ ਚੈੱਕ ਮੇਰਾ ਭਰਾ। ਬਾਕੀ ਸੱਜਣੋ ਸਿਰਾ ਹੀ ਆ ਚੀਜ਼, ਕਿਉਂਕਿ ਓਨੀ ਅਗਲੀ ਸਾਈਡ ਤੇ ਓਨੀ ਪਿਛਲੀ ਸਾਈਡ, ਹਨਾ?
ਸਿਰਾ ਹੀ ਆ ਵੀਰ ਜੀ, ਸਿਰਾ ਹੀ ਆ। ਉਨੀ ਪਛਾਣ ਹੋਸ਼ੀ।
ਹਾਂ, ਬੈਕਗਰਾਉਂਡ ਵੀ ਤੇ ਅਗਲੀ ਗਰਾਊਂਡ ਵੀ, ਦੋਵੇਂ ਗਰਾਊਂਡਾਂ ਹੀ ਚੰਗੀਆਂ ਕੀਤੀਆਂ ਤਿਆਰ ਆ।
ਮੈਂ ਨਾ ਫੇਸ ਵੇਖੋ, ਫੇਸ ਕਿੱਡਾ ਘੈਂਟ, ਫੇਸ ਬਿਊਟੀ ਬਹੁਤ ਵਧੀਆ।
ਫੇਸ ਹੈ, ਕਿਆ ਬਾਤ ਹੈ। ਪਟਾ ਹੈ, ਸਫੇਦ ਸਫੇਦ ਪਟਾ ਪਾਇਆ ਇਹਨੇ, ਕਿਆ ਬਾਤ ਹੈ।
ਪੜਾ ਆ ਗਿਆ।
ਛੋਟਾ ਭਾਈ ਲੱਗੇ ਨਾਗ ਦਾ, ਉਹ ਗੱਲ ਬਣੀ ਪਈ ਅੱਜ, ਹਨਾ?
ਹਾਂ,
ਕਿਆ ਬਾਤ ਹੈ। ਬੱਚੀ ਕਿਆ ਕਮਾਲ ਹੀ ਹੈ ਸੱਜਣੋ, ਬਹੁਤ ਖੂਬਸੂਰਤ ਆ ਤੇ ਚੰਗੇ ਵੱਡੇ ਢਾਂਚੇ ਦੀ ਆ। ਲਓ,
ਮੈਂ ਨਾ ਫਰਿੱਜ ਹੀ ਆ, ਫਰਿੱਜ।
ਕਿਆ ਬਾਤ ਹੈ, ਵਾਕਿਆ ਹੀ ਸਿਰਾ ਹੀ ਹੋਈ ਪਈ ਹਨਾ ਚੀਜ਼ ਇਦਾਂ ਹੀ।
ਫਰਿੱਜ ਹੀ ਆ।
ਕਿਆ ਬਾਤ ਹੈ ਨਾ।
ਚਲਾ ਪੁੱਤ ਓਏ।
ਉਹਨਾਂ ਇਹ ਹੁਣ 18 ਕਿਲੋ ਗਿਣੀਏ ਤੇ 20 ਗਿਣੀਏ, 18 ਹੀ ਗਿਣੀਏ।
ਮੈਂ ਨਾ ਇੱਥੇ ਚਵਾ ਦੇਣਾ ਜਿਹੜਾ 18 ਹੀ ਲਾ ਲਓ ਤੁਸੀਂ, ਕੋਈ ਗੱਲ ਨਹੀਂ।
ਕਿਆ ਬਾਤ ਹੈ ਨਾ। ਚੋਰ ਦੋ। ਲਓ ਜੀ, 18 ਕਿਲੋ ਸੱਜਣੋ ਜਿਹੜਾ ਬਾਈ ਕਹਿੰਦਾ ਭਾਂਡੇ ਵਾਲਾ, ਤੇ ਉਂਝ ਭਾਵੇਂ 20 ਹੋਵੇ।
ਲੱਗਾ ਮਗਰ ਬਾਹਰ ਸਾਰਾ ਅੰਦਰੋਂ।
ਮਗਰ ਮੇਲ ਕਾਫ ਆ, ਵੱਛਾ ਆ ਗਿਆ ਹਨਾ। ਤੇ ਕੀਮਤ ਬਾਈ ਕਿੰਨੀ ਕੁ ਕਰ ਦਈਏ? ਮੁੱਲ ਫਿਕਸ ਹੀ ਕਰੀ, ਇੱਕੋ ਦੇਣ ਲੈਣ ਵਾਲਾ ਹੀ।
ਇੱਕ ਪੰਜ ਦੀ ਨਾ ਦੇ ਦਈਏ।
ਇਰਾਦਾ ਤੇ ਕਰਦਾ ਨਾ, ਗਰਮੀ ਬੜੀ ਕਿਉਂ ਮਾਰਦਾ ਇੱਕ ਗਰਮੀ।
80 ਦੀ ਦੇ ਦਈਏ ਵੈਸੇ।
ਪਿਆਰ ਮੁਹੱਬਤ ਕਰਕੇ
ਦੋ ਹੀ ਡਾ ਦਈਏ।
ਜ਼ਿਆਦਾ ਡਾ ਦੋ ਨਾ ਕੀ ਬਣਨਾ ਏ।
ਬਾਹਰੋਂ ਲੱਭਦਾ ਨਹੀਂ ਜੀ।
ਹੈਂ?
ਬਾਹਰੋਂ ਲੱਭਦਾ ਨਹੀਂ। ਚੀਜ਼ ਤਾਂ ਵੇਖ ਕੀ ਹੈ।
ਮਨ ਤੇ ਕਰਦਾ ਚੀਜ਼ ਜਗਾਟੂ ਤੇ ਚੰਗਾ ਲੱਗਾ ਹਨਾ, ਪਰ ਨਹੀਂ ਜ਼ਿਆਦਾ ਕਰੀਏ।
ਹਾਂ, ਆਪ ਹੀ ਕਰਾ ਲਾ ਜੋ ਮਾਨ ਤਾਨ ਕਰਨਾ।
72,000 ਦੀ ਜੈਸ ਤੇ ਨੋ ਹੀ ਕਰਦੇ, ਜਿਹ ਚੋਂ 100 ਰੁਪਈਆ ਛੋੜ ਹੋਣੀ ਆ।
ਉਹ ਨਹੀਂ, ਉੱਡਦੇ ਉੱਡਦੇ।
ਹਾਂ, ਜਾਨ ਦੇ ਵਾਗ ਵਾਕੇ ਰੱਬ ਦਾ ਨਾਂ ਲੈ ਕੇ ਕਰਾ ਮਾਰਦੇ ਜੱਟਾ ਥਾਪੀ, ਜਿਗਰਾ ਜਿਹਾ ਕੱਢ ਦੇ।
ਚੱਲ ਦੇ ਦੇ ਦਾਂ
ਵਾਹ ਵਾਹ ਸੱਜਣੋ, 72,000 ਦੀ ਹਨਾ।
ਕਰਮ ਵਾਲੀ। ਹਾਂ,
ਵੈੜ ਚੰਗੀ ਆ, ਖਾਨਦਾਨੀ ਕੰਪੀਟੀਸ਼ਨ ਵਾਲੀ ਹਨਾ।
ਦੁੱਧ ਤੇ ਦਹੀਂ ਪਾ ਕੇ
ਨਾੜਾਂ ਨੂੜਾਂ ਬੜੀਆਂ ਚਮਕਦੀਆਂ ਪਈਆਂ ਸੱਜਣੋ ਬਹਾਨੇ ਚੋਂ, ਤੇ ਬਾਕੀ ਥਣ ਵੀ ਬੜਾ ਚੰਗਾ ਲੱਗਾ, ਉੱਤੋਂ ਵੀ ਜਿਹੜੀ ਆ ਪੂਰੀ ਰਾਜੀ ਬਾਜੀ, ਕੋਈ ਫਿੱਕੀ ਨਹੀਂ ਏਡੀ।
ਬਹੁਤ। ਹਾਂ,
ਨਾੜਾਂ ਨੂੜਾਂ ਤੁਸੀਂ ਵੇਖ ਸਕਦੇ, ਜੈਸ ਲਾ ਸਕਦੇ, ਥਣ ਬਹੁਤ ਸੋਹਣੇ ਲੱਗੇ ਆ। ਕਿਆ ਬਾਤ ਹੈ, ਨਸਲ ਵਾਲੀ ਏ। ਬਾਕੀ ਉਹ ਨਹੀਂ ਆ, ਗਰਮੀ ਵਾਲੀ ਨਹੀਂ ਸੱਜਣੋ ਜਿਹੜੀ ਘਰਕੀ ਜਾਊਗੀ, ਛਾਜਾ ਕੋ ਵੱਜੀ ਜਾਊਗੀ, ਕੋਈ ਪਰਵਾਹ ਹੀ ਨਹੀਂ ਇਹਨੂੰ।
ਗਰਮੀ ਵਾਲੀ ਨਹੀਂ, ਉਹ ਗੱਲ ਨਹੀਂ।
ਤੇ ਵੇਖ ਲੋ ਕਿਤੇ ਕਿ ਮੂੰਹ ਚੋਂ ਕੋਈ ਨਹੀਂ ਤਾਂ ਲਾਲਾਂ ਸੁੱਟੀ ਜਾਂਦੀਆਂ, ਗਰਮੀ ਨਾਲ ਬੁਰੇ ਹਾਲ, ਇਹਨੂੰ ਕੋਈ ਪਤਾ ਹੀ ਨਹੀਂ ਹੈ ਹਨਾ, ਇਹਨੂੰ ਕੋਈ ਨਹੀਂ ਪਤਾ ਐਡਾ।
ਹਾਂ ਹਾਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਕੋਈ। ਨਾ ਨਾ,
ਤੇ ਬਾਈ ਜੀ ਉਹ ਗਿਫਟ ਦਾ ਕੀ ਹੁਣ ਕਰਨਾ ਆਪਾਂ?
ਇਹਦੇ ਕੋਲੇ ਸਾਹਿਬ ਜੀ 6 ਕਿਲੋ ਦੁੱਧ ਹੋਊਗਾ, ਮਗਰ ਵੱਛੀ ਆ,
ਕਿੰਨਾ ਦੁੱਧ ਏ? ਅੱਛਾ, 6 ਕਿਲੋ ਵੱਛੀ ਆ। ਓਕੇ, ਵੱਛੀ ਵਿਖਾ ਦਿੰਦੇ ਆ।
ਵੱਛੀ ਵਿਖਾ ਦਿੰਦੇ।
ਸੂਆ ਪਹਿਲਾ ਜਾਂਦੀ ਜੇ ਦੂਜਾ ਹੋਊ?
ਸੂਆ ਦੂਜਾ ਹੋਊਗਾ, ਪਹਿਲਾ ਹੋਊਗਾ।
ਹਾਂ, ਪਹਿਲਾ ਜਾਂ ਦੂਜਾ ਹੀ ਹੋਊਗਾ ਅੰਦਾਜ਼ਾ, ਬਾਕੀ ਆਪਦਾ ਤੁਸੀਂ ਆਪ ਜੈਸ ਲਾਇਓ।
ਹਾਂ,
ਬਾਕੀ ਥਣ ਬੜਾ ਸੋਹਣਾ।
ਥਣ ਗੁੱਲ ਬਹੁਤ ਵਧੀਆ ਲੱਗਾ ਇਹਨੂੰ।
ਹਾਂ ਬਿਲਕੁਲ। ਤੇ ਕ੍ਰੋਸ ਆ ਸੱਜਣੋ, ਸੂਈ ਨੂੰ ਕੋਈ ਠੀਕ ਹੈ ਸੱਜਣੋ ਕੋਈ ਵਾਕਈ ਉਹ ਵੱਛੀ ਆ, ਕੋਈ 2 ਮਹੀਨੇ ਲਾ ਲੇ, ਕੋਈ 2.5 ਲਾ ਲੇ, ਤੇ ਕੋਈ 3 ਲਾ ਲੇ ਹਨਾ, ਕੋਈ 3 ਲਾ ਲੇ।
ਆਹ ਵੱਛੀ ਵਿਖਾ ਦੋ ਮੜੀ, ਇਹਦੇ ਨਾਲ ਦੀ ਜਿੱਦਾਂ ਦੀ ਇਹ ਉਦਾਂ ਦੀ ਵੱਛੀ ਆ। ਤਿੰਨ ਲਾ ਕੇ ਲਵੇ ਕੋਈ ਜੀ। ਹਾਂ, ਤਿੰਨ ਲਾ ਕੇ ਲਵੇ।
ਲਿਆਂਦੀ ਆ, ਇਹ ਕਿਹੜਾ ਘਰ ਦੀ ਆ।
ਹਾਂਜੀ, ਦੁੱਧ 6 ਕਿਲੋ ਜੀ।
ਲਓ ਜੀ। ਬਾਈ ਜੀ ਫਿਰ ਇਹਦੀ ਕੀਮਤ ਕੀ ਕਰ ਦਈਏ?
ਇਹ ਆਪਾਂ 13.5 ਦੀ ਦੇਣੀ ਜੀ।
13,500 ਹੀ ਗਿਫਟ ਹੀ ਆ ਹਨਾ।
ਹਾਂਜੀ, ਕੋਈ ਗਿਫਟ ਹੀ ਆ, ਇਹ ਚ ਨਫਾ ਕੋਈ ਨਹੀਂਗਾ, ਨਾ ਤਾਂ 100 ਘਟਾਉਣਾ ਤੇ ਨਾ ਵੱਧ ਲੈਣਾ।
ਲਓ ਜੀ। ਓਕੇ, ਮੜੀ ਜੀ ਇਹਨੂੰ ਕਰਦੀ ਲਾ ਕੇ। ਲਓ ਉਹ ਲਾ ਦੇ। 13,500 ਦੀ ਸੱਜਣੋ ਸਿਰਫ ਇਹ ਬਾਈ ਨੇ ਲਈ ਆ, ਤੇ ਓਨੇ ਦੀ ਬਾਈ ਕਹਿੰਦਾ 13.5 ਦੀ ਦੇ ਦੇਣੀ, ਵੱਛੀ ਵੀ ਨਾਲ। ਬਾਕੀ ਆਪਣੀ ਖਰੀਦਦਾਰੀ ਕਰਿਓ ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।